ਖਨੌਰੀ ਬਾਰਡਰ ਤੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਕਿਸਾਨ ਬਾਰਡਰ ਪਾਰ ਕਰਨ ਲੱਗੇ ਤਾਂ ਫਿਰ ਪੁਲਿਸ ਵੱਲੋਂ ਸਖਤੀ ਵਰਤਦੇ ਹੋਏ ਸ਼ਕਤੀ ਬਲ ਦਾ ਪ੍ਰਯੋਗ ਕੀਤਾ। ਅੱਥਰੂ ਗੈਸ ਤੇ ਰਬੜ ਦੀਆਂ ਗੋਲੀਆਂ ਨਾਲ ਕਿਸਾਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਉਣਾ ਪਿਆ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇਸ ਦੀ ਨਿੰਦਿਆ ਕੀਤੀ।
ਨਵਜੋਤ ਸਿੰਘ ਜੀ।
ਨਵਜੋਤ ਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ, ਹਾਲਾਤ ਕਹੇ ਜੇ?
ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਬਾਕੀ ਕੋਈ ਕਸਰ ਨਹੀਂ ਹੈਗੀ। ਸਾਡੇ ਨੌਜਵਾਨਾਂ ਦਾ ਹਾਲ ਵੇਖ ਲਓ ਬਾਈ ਜੀ, ਕਈ ਮੁੰਡੇ ਦੇ ਇੰਨੀਆਂ ਗੰਭੀਰ ਸੱਟਾਂ ਵੱਜੀਆਂ ਨੇ ਜੀ। ਭੱਜ ਭੱਜ ਸਾਰੇ ਜਾਨ ਬਚਾ ਰਹੇ ਨੇ ਜੀ ਆਪਣੇ ਜੀ।
ਕੀ ਚੀਜ਼ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰੇ, ਅੱਥਰੂ ਗੈਸ ਦੇ ਗੋਲੇ 'ਚ ਪਤਾ ਨਹੀਂ ਕੋਈ ਕੈਮੀਕਲ ਹੈ ਜੀ, ਗੋਲੀਆਂ ਵੀ ਮਾਰ ਰਹੇ ਨੇ ਜੀ।
ਕਿੰਨੇ ਕੁ ਛੱਡੇ ਜਾ ਰਹੇ?
ਛਰਲੇ ਵੱਜਦੇ ਮੁੰਡੇ, ਕਈਆਂ ਦੇ ਛਰਲੇ ਵੱਜੇ ਨੇ ਜੀ, ਕਈ ਜ਼ਖਮੀ ਹੋ ਗਏ ਨੇ।
ਕਈ ਜ਼ਖਮੀ ਹੋ ਗਏ ਮੁੰਡੇ।
ਇਹਨਾਂ ਕੋਲ ਜਿਹੜਾ ਪਾਣੀ ਉਹ 'ਚ ਵੀ ਗੰਦਾ ਕੈਮੀਕਲ ਹੈ ਜੀ।
ਦੋ ਨੌਜਵਾਨ ਲਵੇ ਲੱਗਣ ਲੱਗਦੇ ਨੇ, ਕਿਸ ਤਰ੍ਹਾਂ ਦੀ ਕਾਰਵਾਈ?
ਵੀਰੇ, ਉਹਨਾਂ ਦੇ ਸਿੱਧਾ ਗੋਲੇ ਮਾਰਦੇ ਨੇ ਜੀ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ, ਜਿਉਂਦਾ ਜੋ ਮਰਜ਼ੀ ਹੋ ਜਾਏ ਜੀ। ਹੁਣ ਵੀਰੇ, ਅਸੀਂ ਦਿੱਲੀ ਜਾ ਕੇ ਹਟਾਂਗੇ।
ਪਰ ਜਾਂਦੇ ਅਸੀਂ ਵੀ ਨੇਗੇ। ਹਾਂ ਮਰ ਕਹਿਣਾ ਚਾਹੁੰਦਾ ਹੁਣ ਇਹਨਾਂ ਨੂੰ ਅਥਰੂ ਗੈਸ ਧੂੰਆਂ ਨਹੀਂ ਦਿੰਦਾ ਸੈਂਟਰ ਸਰਕਾਰ ਨੂੰ, ਪੰਜਾਬ ਦੀ ਪਰਾਲੀ ਧੂੰਆਂ ਦਿੰਦਾ ਹੈਗਾ, ਇਹ ਨਹੀਂ ਦਿੰਦਾ ਵੀ ਧੂੰਆਂ ਗਾ ਇੰਨਾ ਮਾੜਾ ਤਾਂ ਨਹੀਂ।
ਕੀ ਕਹਿਣਾ ਚਾਹੋਗੇ?
ਮਰਜ਼ੀ ਪਰ ਜਾਵਾਂਗੇ, ਦਿੱਲੀ ਜਾਵਾਂ, ਕੱਲ ਤਾਂ ਲੜਾਂ ਲੜਾਂਗੇ, ਐਂਡ ਤੱਕ ਲੜਾਂਗੇ ਜਾਂ ਕੁਛ ਹੋਏ। ਜੇ ਅੱਜ ਨਹੀਂ ਅੱਜ ਨਹੀਂ ਜਾਂਦੇ ਤਾਂ ਮਰ ਤਾਂ ਊਂ ਵੀ ਗਏ, ਜਿੰਨਾ ਮਰਜ਼ੀ ਲੰਬਾ ਹੋ ਜਾਏ ਜਾਵਾਂਗੇ।
ਲੰਮਾ ਹੋ ਸਕਦਾ ਕੰਮ ਇਹ? ਗੁਰਵਿੰਦਰ ਜੀ, ਕਿਸ ਤਰ੍ਹਾਂ ਇਹ ਕੀ ਘਟਨਾ ਵਾਪਰੀ ਹੈ?
ਇਹ ਉੱਥੇ ਨਾ ਗੋਲੀ ਲੱਗੀ, ਜਿਹੜੀ ਪਲਾਸਟਿਕ ਦੀ ਗੋਲੀ ਹੁੰਦੀ ਆ ਪੁਲਿਸ ਵਾਲਿਆਂ ਦੀ, ਉਹ ਇੱਥੇ ਆ ਕੇ ਲੱਗੀ।
ਇਹ ਤੁਸੀਂ ਅੱਗੇ ਜਿਹੜਾ ਜਵਾਬੀ ਇੱਕ ਜਿਹੜਾ ਅੱਗੇ ਅ, ਵੱਧ ਰਹੇ ਸੀਗੇ ਅੱਗੇ?
ਹਾਂਜੀ ਹਾਂ।
ਅੱਛਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਰਵਾਈ ਕੀਤੀ?
ਫਾਇਰ ਫਾਇਰ, ਹਾਂ ਜੀ ਹਾਂ, ਉਹਨਾਂ ਨੇ ਜਦੋਂ ਫਾਇਰ ਫੂਰ ਕਰਿਆ ਉਦੋਂ ਗੋਲੀ ਲੱਗੀ, ਕਾਫੀ ਜਾਣੇ ਦੇ ਲੱਗੀ।
ਤੇ ਉਹਨਾਂ ਵੱਲੋਂ ਕੀ ਕੁਝ ਛੱਡਿਆ ਜਾ ਰਿਹਾ ਉੱਧਰੋਂ?
ਬਾਕੀ ਸਭ ਉਹਨਾਂ ਨੇ ਗੋਲੇ ਤੇ ਪਲਾਸਟਿਕ ਦੀਆਂ ਗੋਲੀਆਂ, ਇਹ ਚੀਜ਼ਾਂ ਛੱਡੀਆਂ ਜਾ ਰਹੀਆਂ ਨੇ।
ਹੂੰ ਕੀ ਲੱਗਦਾ ਹੈ ਅ, ਕਿ ਅੱਗੇ ਕ੍ਰਾਸ ਕੀਤਾ ਜਾਊਗਾ?
ਕੋਈ ਗੋਲੇ। ਹਾਂਜੀ ਹਾਂ, ਜ਼ਰੂਰ ਜ਼ਰੂਰ ਜ਼ਰੂਰ, ਅਸੀਂ ਚੱਲੇ ਹਾਂ ਉੱਥੇ, ਚੱਲੇ ਹਾਂ ਦੁਬਾਰੇ ਫਿਰ, ਦੁਬਾਰੇ ਫਿਰ ਚੱਲ। ਨਹੀਂ, ਪਲਾਸਟਿਕ ਦੀ ਫਾਇਰਿੰਗ।
ਉਹਨਾਂ ਨੂੰ ਮਜਬੂਰੀ ਵਸ ਦਿੱਲੀ ਵੱਲ ਚਾਲੇ ਪਾਉਣੇ ਪਏ ਤੇ ਫਿਰ ਉਸ ਤੋਂ ਬਾਅਦ ਅਹ, punjab ਔਰ ਹਰਿਆਣੇ ਦਾ ਬਾਰਡਰ ਤਾਂ ਐਂ ਬਣਾ ਦਿੱਤਾ ਜਿਵੇਂ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਹੋਵੇ। ਸੋ ਇਹ ਬਹੁਤ ਮੰਦਭਾਗਾ ਹੈ। ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਾਂ ਬਾਤਾਂ ਨਾਲ ਬੈਠ ਕੇ ਹੋ ਜਾਂਦੇ ਨੇ ਔਰ ਅਹ, ਉਸ ਤੋਂ ਵੀ ਵੱਧ ਕੇ ਜਿਹੋ ਜਿਹੀ ਅਹ, ਅਹ, ਗਲਤ ਤਰੀਕੇ ਨਾਲ ਫੋਰਸ ਹੈ ਜਿਹੜੀ ਉਹ ਕਿਸਾਨ ਭਰਾਵਾਂ ਦੇ ਉੱਪਰ, ਨਿਰਦੋਸ਼ ਲੋਕਾਂ ਦੇ ਉੱਪਰ ਵ- ਵਰਤੀ ਜਾ ਰਹੀ ਹੈ। ਡਰੋਨ ਦੇ ਨਾਲ ਅੱਥਰੂ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਐ ਤਾਂ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ ਜਿਹੋ ਜਿਹੇ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ punjab ਦੇ ਕਿਸਾਨਾਂ ਨਾਲ ਕਰ ਰਹੀ ਹੈ। ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ।
ਸਰਕਾਰ ਇਸ ਲੈਵਲ ਤੇ ਕੀ ਕਰ ਰਹੀ ਹੈ ਜੀ, ਕੀ ਕਦਮ ਚੱਕ ਰਹੀ ਹੈ ਕਿਸਾਨਾਂ ਦਾ ਫਾਇਦਾ ਹੋ?
ਸਰਕਾਰ, ਮੈਂ ਉਹੀ ਦੱਸ ਰਿਹਾ ਨਾ ਜੀ ਤੁਹਾਨੂੰ, ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਡਾਇਲੌਗ, ਕੀ ਗੱਲਬਾਤ ਹੋਵੇ। ਅੱਜ ਤੋਂ ਤਕਰੀਬਨ ਹਫ਼ਤਾ ਪਹਿਲਾਂ ਕੇਂਦਰ ਦੇ ਤਿੰਨ ਮੰਤਰੀ ਉਹ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਬੁਲਾਏ, ਮੈਨੂੰ ਭੇਜਿਆ ਬਲਕਿ ਉਹਨਾਂ ਨੂੰ ਰਿਸੀਵ ਕਰਨ ਦੇ ਲਈ। ਮੈਂ ਉਹਨਾਂ ਨੂੰ ਰਿਸੀਵ ਕੀਤਾ ਤੇ ਮੀਟਿੰਗ ਉਹਨਾਂ ਦੇ ਨਾਲ ਸੀਐਮ ਸਾਹਿਬ ਨੇ ਕੀਤੀ। ਫਿਰ ਪਰਸੋਂ ਦੁਬਾਰਾ ਮੀਟਿੰਗ ਵਾਸਤੇ ਉਹ ਬੁਲਾਏ ਗਏ। ਪਰ ਹੁਣ ਇਹ ਮੰਗਾਂ ਉਹ ਨੇ ਜਿਹੜੀਆਂ ਕੇਂਦਰ ਨਾਲ ਸਿੱਧੇ ਤੌਰ ਤੇ ਸੰਬੰਧਿਤ ਨੇ। ਪੰਜਾਬ ਸਰਕਾਰ ਤਾਂ ਅਸੀਂ ਤਾਂ ਕੋਸ਼ਿਸ਼ ਹੀ ਕਰ ਸਕਦੇ ਹਾਂ ਕਿ ਉਹ ਮੰਗਾਂ ਮਨਵਾਈਏ, ਪਰ ਉਹ ਨਹੀਂ ਮੰਨ ਰਹੇ ਹੈਗੇ। ਤੇ ਉਸ ਤੋਂ ਬਾਅਦ ਜਦੋਂ ਕੱਲ ਹਾਲਾਤ ਬਾਰਡਰਾਂ ਦੇ ਉੱਪਰ ਵਿਗੜ ਗਏ, ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ health ਅਫੀਸ਼ੀਅਲਸ ਨੂੰ ਸਖਤ ਹਦਾਇਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ ਕਿ ਕਿਸਾਨ ਵੀਰਾਂ ਨੂੰ ਉਹਨਾਂ ਨੂੰ ਪੂਰਾ ਫੈਸਿਲਿਟੇਟ ਕੀਤਾ ਜਾਵੇ, ਉਹਨਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਆਵੇ। ਜੇ ਕੋਈ ਫੱਟੜ ਹੋ ਜਾਂਦਾ ਹੈ ਤਾਂ ਉਹਦਾ ਪੂਰਾ ਖਿਆਲ ਹੈ ਜਿਹੜਾ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਰੱਖਿਆ ਜਾਵੇ। ਪੰਜਾਬ ਸਰਕਾਰ ਤਾਂ ਇਹੀ ਕੰਮ ਕਰ ਸਕਦੀ ਹੈ। ਹੁਣ ਆਪਦੀ ਟੈਰੀਟਰੀ ਦੇ ਅੰਦਰ ਵੜਨ ਦੇਣਾ ਜਾਂ ਨਹੀਂ ਵੜਨ ਦੇਣਾ, ਇਹ ਤਾਂ ਹਰਿਆਣਾ ਦਾ ਡਿਸੀਜਨ ਹੈ, ਜੋ ਕਿ ਗਲਤ ਹੈ ਉਹਨਾਂ ਦਾ। ਇਸ ਤਰੀਕੇ ਨਾਲ ਜਿਹੜੇ ਬੈਰੀਕੇਡ ਨੇ, ਇਸ ਤਰੀਕੇ ਨਾਲ ਹੱਦਾਂ ਨੇ ਜਿਹੜੀਆਂ ਸੀਲ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ।
ਸੋ ਦੱਸ ਦਈਏ ਕਿ ਕਿਸਾਨ ਜਿਹੜੇ ਕਿ ਬਾਰਡਰ ਕ੍ਰਾਸ ਕਰਕੇ ਦਿੱਲੀ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਨੇ, ਇਸ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਵਰਤੀ ਜਾ ਰਹੀ ਹੈ। ਕਿਸਾਨਾਂ ਨੂੰ ਖਦੇੜਨ ਦੇ ਵਾਸਤੇ ਉਹਨਾਂ ਦੇ ਉੱਤੇ ਅਥਰੂ ਗੈਸ ਵਰਾਏ ਜਾ ਰਹੇ ਨੇ, ਜਿਸ ਦੇ ਚੱਲਦੇ ਕਿਸਾਨ ਗੰਭੀਰ ਜ਼ਖਮੀ ਵੀ ਹੋ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।